ਗੁਰੂ ਸਾਹਿਬ ਸਾਨੂੰ ਸੁਚੇਤ ਕਰਦੇ ਨੇ, ਨੈਣ ਨ ਦੇਖੇ ਸਾਧ ਸੇ ਨੈਣ ਬਿਹਾਲਿਆ, ਕਰਨ ਨ ਸੁਣੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਏ, ਹਰ ਹਾਂ ਜਬ ਬਿਸਰੇ ਗੋਬਿੰਦ ਰਾਏ ਦਿਨੋਂ ਦਿਨ ਕਟੀਏ। ਗੁਰੂ ਸਾਹਿਬ ਕਹਿੰਦੇ ਨੇ ਜਿਹੜੀਆਂ ਅੱਖਾਂ ਦੇ ਨਾਲ ਅਸੀਂ ਉਸ ਆਤਮਾ ਦਾ, ਮਹਾਨ ਆਤਮਾ ਦਾ ਦੀਦਾਰ ਨਾ ਕੀਤਾ ਜਿਸ ਨੇ ਮਨ ਨੂੰ ਸਾਧ ਲਿਆ, ਤੇ ਸਾਡੀਆਂ ਅੱਖਾਂ ਸਮਝ ਲਓ ਹਾਲ ਤੋਂ ਬੇਹਾਲ ਹਨ, ਉਹ ਕੁਦਰਤੀ ਵਰਤਾਰੇ ਵਿੱਚ ਨਹੀਂ ਹਨ, ਉਹ ਸਹਿਜ ਵਿੱਚ ਨਹੀਂ ਹਨ। ਕਰਨ ਨ ਸੁਣੀ ਨਾਦ ਕਰਨ ਮੁੰਦ ਘਾਲਿਆ, ਜਿਹੜੇ ਕੰਨ ਪ੍ਰਮਾਤਮਾ ਦੇ ਸ਼ਬਦ ਦਾ ਨਾਦ ਨਹੀਂ ਸੁਣਦੇ, ਟਿਕਾ ਵਿੱਚ ਆ ਕੇ ਪ੍ਰਮਾਤਮਾ ਦੀ ਬਾਣੀ ਨਹੀਂ ਸੁਣਦੇ, ਕਰਨ ਮੁੰਦ ਘਾਲਿਆ, ਸਮਝ ਲਓ ਕੰਨ ਬੰਦ ਪਏ ਹੋਏ ਨੇ। ਉਹ ਬੋਲਾ ਹੈ ਮਨੁੱਖ ਜਿਹੜਾ ਪ੍ਰਮਾਤਮਾ ਦੀ ਬਾਣੀ ਦਾ ਨਾਦ ਨਹੀਂ ਸੁਣਦਾ। ਕਰਨ ਨ ਸੁਣੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਏ। ਰਸਨਾ ਜਿਹੜੀ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦੀ, ਪ੍ਰਮਾਤਮਾ ਦੇ ਸ਼ਬਦ ਦਾ ਉਚਾਰਨ ਨਹੀਂ ਕਰਦੀ, ਉਹ ਤਿਲ ਤਿਲ ਕਰਕੇ ਕੱਟਣ ਦੇ ਯੋਗ ਹਨ। ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਏ, ਹਰ ਹਾਂ ਜਬ ਬਿਸਰੇ ਗੋਬਿੰਦ ਰਾਏ ਦਿਨੋਂ ਦਿਨ ਕੱਟੀਏ। ਜਦੋਂ ਅਸੀਂ ਪ੍ਰਮਾਤਮਾ ਨੂੰ ਵਿਸਾਰ ਦਿੰਦੇ ਹਾਂ, ਆਪਣੇ ਮਨ ਦੇ ਮੁਰੀਦ ਹੋ ਕੇ ਜ਼ਿੰਦਗੀ ਬਤੀਤ ਕਰਦੇ ਹਾਂ, ਉਦੋਂ ਅਸੀਂ ਦਿਨੋਂ ਬ ਦਿਨ ਘਾਟੇ 'ਚ ਜਾਂਦੇ ਹਾਂ। ਇਹ ਸਾਡੇ ਗੁਰੂ ਸਾਹਿਬ ਜੀ ਦਾ ਉਪਦੇਸ਼ ਹੈ ਸਾਨੂੰ। ਬਾਕੀ ਅਸੀਂ ਦੇਖਣਾ ਕਿ ਅਸੀਂ ਕਿੱਥੇ ਖੜੇ ਹਾਂ। ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਇਹ ਜੀਵਨ ਜਾਚ ਮਿਲੀ ਹੈ। ਇਹਦੇ ਲਈ ਬੜੀ ਵੱਡੀ ਕੀਮਤ ਦਿੱਤੀ ਹੈ ਗੁਰੂ ਸਾਹਿਬਾਂ ਨੇ। ਢਾਈ ਸੌ ਸਾਲ ਲੱਗੇ, ਬੜੀ ਵੱਡੀ ਜਦੋਜਹਿਦ, ਕੁਰਬਾਨੀਆਂ, ਪੁੱਤਰਾਂ ਦੇ ਦਾਨ ਦਿੱਤੇ, ਤੇ ਤਾਂ ਇਹ ਸਾਨੂੰ ਮਨੁੱਖਾ ਜੀਵਨ ਨੂੰ ਸਫਲ ਕਰਨ ਲਈ ਇਹ ਜੀਵਨ ਜਾਚ ਮਿਲੀ, ਸਿਧਾਂਤ ਮਿਲੇ ਹਨ। ਅਸੀਂ ਇਹਨਾਂ ਦੀ ਕਦਰ ਪਾਈਏ ਜਾਂ ਨਾ ਪਾਈਏ ਇਹ ਵੱਖਰੀ ਗੱਲ ਹੈ, ਪਰ ਗੁਰੂ ਸਾਹਿਬ ਨੇ ਸੀਨਾ ਬਸੀਨਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਇਹ ਬਹੁਤ ਵੱਡਾ ਸਾਨੂੰ ਸਰਮਾਇਆ ਦਿੱਤਾ ਹੈ। ਇਹ ਬਹੁਤ ਵੱਡੀ ਵਿਰਾਸਤ ਦਿੱਤੀ ਹੈ ਜਿਸ ਨੂੰ ਅਸੀਂ ਹਿਰਦੇ ਵਿੱਚ ਪਾਲ ਸਕਦੇ ਹਾਂ। ਗੁਰੂ ਸਾਹਿਬ ਨੇ ਸਾਨੂੰ ਜੀਵਨ ਜਾਚ ਦਿੱਤੀ, ਨਾਲ ਦੱਸਿਆ ਕਿ ਤੁਸੀਂ ਪ੍ਰਮਾਤਮਾ ਦੀ ਜਗਦੀ ਹੋਈ ਜਾਓ ਜੋਤ ਨੂੰ ਜਗਾ ਕੇ ਰੱਖੋ। ਸਾਡੇ ਸਰੀਰਾਂ ਵਿੱਚ ਜੋਤ ਜਗਦੀ ਹੈ ਤਾਂ ਹੀ ਅਸੀਂ ਜਿਉਂਦੇ ਹਾਂ, ਤਾਂ ਹੀ ਅਸੀਂ ਸੁਣ ਸਕਦੇ ਹਾਂ, ਬੋਲ ਸਕਦੇ ਹਾਂ, ਤੁਰ ਸਕਦੇ ਹਾਂ, ਸਮਝ ਸਕਦੇ ਹਾਂ। ਪਰ ਜਦ ਦੇ ਤੇਲ ਜਲੇ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ, ਜਦੋਂ ਇਹ ਜੋਤ ਬੁਝ ਜਾਂਦੀ ਉਦੋਂ ਇਹ ਮੰਦਰ ਸੁੰਨਾ ਹੋ ਜਾਂਦਾ। ਰੇ ਬੌਰੇ ਤੋਂ ਇੱਕ ਘਰੀ ਨਾ ਰਾਖੇ ਕੋਈ, ਕਾਢੋ ਕਾਢੋ ਹੋਈ, ਫਿਰ ਕਹਿੰਦੇ ਲੈ ਚਲੋ ਲੈ ਚਲੋ। ਫਿਰ ਇਹ ਸਰੀਰ ਇੱਕ ਭੂਤ ਦੀ ਨਿਆਈ ਘਰ ਵਿੱਚ ਦਿਖਾਈ ਦਿੰਦਾ, ਕਹਿੰਦੇ ਸਾੜ ਦਿਓ, ਲੈ ਚੱਲੋ ਫਟਾਫਟ। ਪਰ ਗੁਰੂ ਸਾਹਿਬ ਇਸੇ ਕਰਕੇ ਸਾਨੂੰ ਫਰਮਾਉਂਦੇ ਨੇ, ਜਾਗਤ ਜੋਤ ਜਪੈ ਨਿਸਬਾਸਰ।
ਦਸਮ ਪਾਤਸ਼ਾਹ ਫਰਮਾਉਂਦੇ ਨੇ, ਪ੍ਰਮਾਤਮਾ ਦੀ ਜੋਤ ਨੂੰ ਦਿਨੇ ਤੇ ਰਾਤ ਲਗਾਤਾਰ ਨਿਰੰਤਰ ਸਿਮਰਨ ਕਰੋ, ਜਗਾਈ ਰੱਖੋ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋਰ, ਮੜੀ ਮਟ ਭੂਲ ਨ ਮਾਨੈ। ਤੀਰਥ ਨਾਨ ਦਇਆ ਤਪ ਸੰਜਮ, ਤੀਰਥ ਨਾਨ ਦਇਆ ਤਪ ਸੰਜਮ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਤੁਸੀਂ ਕਰਮ ਕਾਂਡ ਜਿਹੜੇ ਕਰਦੇ ਹੋ ਇਹ ਵਿਅਰਥ ਹਨ। ਪੂਰਨ ਪ੍ਰੇਮ ਪ੍ਰਤੀਤ ਸਜੇ ਬਰਤ ਗੋਰ, ਮੜੀ ਮਟ ਭੂਲ ਨ ਮਾਨੇ। ਪੂਰਨ ਪ੍ਰੇਮ ਪ੍ਰਤੀਤ ਸਜੇ, ਗੁਰੂ ਸਾਹਿਬ ਕਹਿੰਦੇ ਪੂਰਨ ਤੌਰ ਤੇ ਪ੍ਰਮਾਤਮਾ ਦੀ ਨਾਲ ਪ੍ਰੀਤ ਪਾ ਕੇ ਫਿਰ ਜਦੋਂ ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਸ ਤਾਹੇ ਨਖਾਲਸ ਜਾਣੇ। ਜਦੋਂ ਪੂਰਨ ਤੌਰ ਤੇ ਪ੍ਰਮਾਤਮਾ ਦੀ ਜੋਤ ਦਾ ਪ੍ਰਕਾਸ਼ ਹੋ ਜਾਵੇ ਅੰਦਰ, ਉਦੋਂ ਗੁਰੂ ਮਹਾਰਾਜ ਕਹਿੰਦੇ ਅੰਤਰ ਪ੍ਰਗਾਸ ਮਹਾਰਸ ਪੀਵੇ, ਉਦੋਂ ਮਹਾਰਸ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਗੁਰਮੁਖਾਂ ਨੇ ਉਹ ਮਹਾਰਸ ਪ੍ਰਾਪਤ ਕੀਤਾ, ਉਹਨਾਂ ਨੂੰ ਤੁਸੀਂ ਯਾਦ ਕਰਦੇ ਹੋ। ਗੁਰਬਾਣੀ 'ਚ ਵੀ ਉਹਨਾਂ ਦੀ ਸੋਭਾ ਹੈ, ਜੇ ਕੁਲ ਸਾਧ ਬੈਸਨੋ ਹੋਏ, ਵਰਨ ਅਵਰਨ ਰੰਕ ਨਹੀਂ ਈਸਰ, ਬਿਮਲ ਬਾਸ ਜਾਨੀਏ ਜਗ ਸੋਏ। ਉਹ ਉੱਚੀ ਕੁੱਲ ਕਰਕੇ ਨਹੀਂ ਜਾਣੇ ਜਾਂਦੇ, ਅਮੀਰ ਕਰਕੇ ਨਹੀਂ ਜਾਣੇ ਜਾਂਦੇ, ਬਲਕਿ ਬਿਮਲ ਬਾਸ ਜਾਨੀਏ ਜਗ ਸੋਏ। ਉਹਨਾਂ ਦੇ ਕੋਲ ਜਿਹੜੀ ਸੰਗਤ ਬੈਠਦੀ, ਉਹਨਾਂ ਨੂੰ ਸਵਾਸਾਂ ਦੀ ਸੁਗੰਧੀ ਮਿਲਦੀ, ਉਹ ਸੁਗੰਧੀ ਖਿੱਚ ਪਾਉਂਦੀ। ਜਿਵੇਂ ਇਹ ਆਪਣੇ ਇਤਰ ਹੁੰਦੇ ਨੇ, ਇੱਕ ਅਗਰ ਦੇ ਰੁੱਖ ਚੋਂ ਚੋਆ ਨਿਕਲਦਾ, ਪੰਜਾਹ ਸਾਲ ਦਾ ਜਦੋਂ ਰੁੱਖ ਹੁੰਦਾ ਹੈ ਉਹ ਚੋਂ ਇੱਕ ਤੇਲ ਨਿਕਲਦਾ ਹੈ। ਉਸ ਤੇਲ ਨੂੰ ਜਦੋਂ ਛਾਣਦੇ ਨੇ, ਸਾਫ਼ ਕਰਦੇ ਨੇ, ਤੇ ਉਹਦੀ ਮੈਲ ਦੀ ਅਗਰਬੱਤੀ ਬਣਦੀ। ਤੁਸੀਂ ਦੇਖੋ, ਜਿਹਦੀ ਮੈਲ ਦੀ ਅਗਰਬੱਤੀ ਬਣਦੀ ਤੇ ਇੰਨੀ ਸੁਗੰਧੀ ਵਾਲੀ ਹੁੰਦੀ, ਚੋਆ ਕਿਸ ਤਰ੍ਹਾਂ ਦਾ ਹੋਊ? ਤੋ ਗੁਰੂ ਸਾਹਿਬ ਫਰਮਾਉਂਦੇ ਨੇ, ਚੰਦਨ ਤੇ ਕੇਸਰ ਕੁਸਮ, ਕੇਸਰ ਕੁਸਮ ਮਿਰਗ ਮੇ ਹਰਨਾ, ਸਰਬ ਸਰੀਰੀ ਚੜਨਾ, ਚੰਦਨ ਭਗਤਾਂ ਜੋਤ ਅਨੇਹੀ, ਸਰਬੇ ਪਰਬਲ ਕਰਨਾ। ਪ੍ਰਮਾਤਮਾ ਦੇ ਭਗਤਾਂ ਦੀ ਜੋਤ ਇਹੋ ਜੀ ਹੈ ਜਿਹੜੀ ਸਾਰੀ ਮਨੁੱਖੀ ਕਾਇਨਾਤ ਨੂੰ ਸੁਗੰਧੀ ਵਾਲਾ ਜੀਵਨ ਬਣਾ ਦਿੰਦੀ ਹੈ। ਪਰ ਉਹ ਮਹਾਪੁਰਖ ਜਿਨ੍ਹਾਂ ਨੇ ਜਿਨ ਪੀਆ ਸਾਰ ਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖ ਖੋਏ, ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਗੁਰੂ ਸਾਹਿਬ ਕਹਿੰਦੇ ਨੇ ਜਿਨ੍ਹਾਂ ਨੇ ਇਹ ਮਾਇਆ ਦੇ ਸੋਚੇ ਤੇ ਛੋਟੇ ਰਸ ਤਿਆਗ ਕੇ ਮਹਾਰਸ ਪ੍ਰਾਪਤ ਕੀਤਾ। ਇਹ ਰਸ ਛਾਡੇ ਉਹ ਰਸ ਆਵਾ। ਜਦੋਂ ਇਹ ਅਸੀਂ ਦੁਨੀਆ ਦੇ ਹੋਛੇ ਤੇ ਛੋਟੇ ਰਸ ਤਿਆਗਦੇ ਨੇ, ਉਦੋਂ ਉਹ ਮਹਾਰਸ ਪ੍ਰਾਪਤ ਹੁੰਦਾ ਹੈ। ਮਹਾਰਸ ਉਦੋਂ ਪ੍ਰਾਪਤ ਹੁੰਦਾ ਹੈ, ਉਦੋਂ ਹੀ ਸਾਡਾ ਜੀਵਨ ਸਫਲ ਹੁੰਦਾ ਹੈ। ਅਸੀਂ ਅਸੀਂ ਜਿਸ ਕੌਮ ਦੇ ਵਿੱਚ ਜਿਉਂਦੇ ਹਾਂ, ਜਿਸ ਕੌਮ ਦੇ ਅਸੀਂ ਬਸ਼ਿੰਦੇ ਹਾਂ, ਨਾਗਰਿਕ ਹਾਂ, ਉਹ ਕੌਮ ਦੀ ਜਿਹੜੀ ਹਾਲਾਤ ਹੈ ਉਹ ਤੁਹਾਨੂੰ ਪਤਾ ਹੈ। ਅਸੀਂ ਜਿਵੇਂ ਜਿਵੇਂ ਗੁਰੂ ਤੋਂ ਦੂਰ ਹੋਏ, ਜਿਵੇਂ ਜਿਵੇਂ ਸਾਡੀ ਅਗਿਆਨਤਾ ਵਧੀ, ਤਿਵੇਂ ਤਿਵੇਂ ਅਸੀਂ ਬੜਾ ਵੱਡਾ ਸਰਮਾਇਆ ਗਵਾ ਬੈਠੇ। ਬੜੀਆਂ ਵੱਡੀਆਂ ਸਾਡੇ ਪੁਰਾਤਨ ਸਿੱਖਾਂ ਨੇ ਮੱਲਾਂ ਮਾਰੀਆਂ, ਉਹਨਾਂ ਨੇ ਇਤਿਹਾਸ ਰਚ ਕੇ ਦਿੱਤੇ, ਅਸੀਂ ਕੌਡੀਆਂ ਦੇ ਭਾਅ ਗਵਾ ਗਏ। ਤੁਸੀਂ ਦੇਖ ਲਓ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ। ਮਹਾਰਾਜਾ ਰਣਜੀਤ ਸਿੰਘ ਦੇ ਅੰਤਕਾਲ ਤੱਕ, ਜਦੋਂ ਉਹਨਾਂ ਅੱਖਾਂ ਮੀਟੀਆਂ, ਉਦੋਂ ਤੱਕ ਪੁਰਾਤਨ ਸਿੱਖਾਂ ਨੇ ਇੱਕ ਸਦੀ ਤੋਂ ਜ਼ਿਆਦਾ ਕੁਰਬਾਨੀਆਂ ਕਰਕੇ, ਤੇਗ ਚਲਾ ਕੇ, ਇਹ ਗੁਰੂ ਦੀ ਗੁਰੂ ਦੀ ਸਿੱਖਿਆ ਦੇ ਨਾਲ ਦੇਗ ਚਲਾਈ, ਤੇਗ ਵਾਹੀ, ਦੇਖ ਕੇ ਡਿੱਠ ਕੀਤਾ, ਇਸ ਮਰਿਆਦਾ ਦੇ ਵਿੱਚ ਰਹਿ ਕੇ ਰਾਜ ਭਾਗ ਮਾਣੇ ਤੇ ਬਣਾਏ। ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਅੰਤਲੇ ਸਮੇਂ ਤੱਕ ਤਕਰੀਬਨ ਇੱਕ ਸਦੀ ਤੋਂ ਵੱਧ ਦਾ ਸਮਾਂ ਸਿੱਖਾਂ ਨੇ ਰਾਜ ਕੀਤਾ, ਥੋੜੀ ਜਿਹੀ ਗਿਣਤੀ ਹੁੰਦਿਆਂ ਹੋਇਆਂ। ਪਰ ਸਾਡੀ ਲਾਪਰਵਾਹੀ, ਸਾਡੀ ਬੇਪਰਵਾਹੀ, ਸਾਡੇ ਗੁਰੂ ਤੋਂ ਦੂਰ ਹੋਣ ਕਰਕੇ ਸਾਡੀ ਅਗਿਆਨਤਾ, ਸ਼ਾਹ ਮੁਹੰਮਦ ਨੂੰ ਬੜਾ ਦੁੱਖ ਹੋਇਆ ਜਦੋਂ ਕਤਲੇਆਮ ਹੋਇਆ, ਤੀਹ ਹਜ਼ਾਰ ਦੀ ਸੈਨਾ ਸਤਲੁਜ ਦੀ ਨਦੀ ਤੋਂ ਬਾਹਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਾਲ ਸ਼ਹੀਦ ਹੋਈ, ਕੋਈ ਘਰਾਂ ਨੂੰ ਜ਼ਖਮੀ ਹੋ ਕੇ ਗਏ, ਕੋਈ ਦਰਿਆ 'ਚ ਰੁੜ ਗਏ। ਉਦੋਂ ਸ਼ਾਹ ਮੁਹੰਮਦ ਬੜਾ ਦੁਖੀ ਹੁੰਦਾ ਹੈ, ਜਿਹਨੇ ਪੰਜਾਬ ਦਾ ਰਾਜ ਦੇਖ ਕੇ, ਜਿਸ ਰਾਜ ਦਾ ਸੁੱਖ ਲੈ ਕੇ ਤੇ ਇਹ ਦੇਖਿਆ ਸੀ, ਤੇ ਉਹਨੇ ਦੇਖਿਆ ਕਿ ਫਰੰਗੀਆਂ ਦਾ ਕਬਜ਼ਾ ਹੋ ਗਿਆ। ਸ਼ਾਹ ਮੁਹੰਮਦ ਨੇ ਇੱਕ ਕਿੱਸਾ ਲਿਖਿਆ, ਉਹਦੇ ਅੰਤ ਵਿੱਚ ਉਹ ਲਿਖਦਾ, ਪੁਲ ਬੱਧਾ ਫਰੰਗੀਆਂ ਖਬਰ ਸੁਣ ਕੇ, ਪੁਲ ਸਤਲੁਜ ਦੇ ਉੱਤੇ ਪੁਲ ਬੰਨਿਆ। ਜਦੋਂ ਫਰੰਗੀਆਂ ਨੂੰ ਖਬਰ ਮਿਲੀ, ਜਿਹੜੇ ਲੋਕ ਗਦਾਰ ਸਨ ਉਹਨਾਂ ਨੇ ਖਬਰ ਦਿੱਤੀ ਕਿ ਹੁਣ ਰਾਹ ਖਾਲੀ ਹੈ, ਆ ਜਾਓ, ਹੁਣ ਤੁਸੀਂ ਲਾਹੌਰ ਦਰਬਾਰ ਤੇ ਕਬਜ਼ਾ ਕਰ ਸਕਦੇ ਹੋ। ਪੁਲ ਬੱਧਾ ਫਰੰਗੀਆਂ ਖਬਰ ਸੁਣ ਕੇ, ਪਾਏ ਲਾਂਘੇ ਨਹੀਂ ਵਿੱਚ ਪਲਕਾਰਿਆਂ ਦੇ, ਆਏ ਸ਼ਹਿਰ ਲਾਹੌਰ ਨੂੰ ਮਾਰ ਧੌਂਸਾ, ਵੱਜਦੇ ਵਾਜਿਆਂ ਨਾਲ ਨਗਾਰਿਆਂ ਦੇ। ਸਾਂਭ ਲਏ ਸਰਕਾਰ ਦੇ ਸਿਲੇਖਾਨੇ, ਵਾਲੀ ਬਣੇ ਜੇ ਰਾਜ ਦੁਆਰਿਆਂ ਦੇ। ਸ਼ਾਹ ਮੁਹੰਮਦਾ ਫੇੜ ਸੀ ਵਿਰਲਿਆਂ ਦੀ, ਸੋਈ ਪੇਸ਼ ਆਈ ਸਿੰਘਾਂ ਸਾਰਿਆਂ ਦੇ। ਸ਼ਾਹ ਮੁਹੰਮਦ ਕਹਿੰਦਾ ਵਿਰਲਿਆਂ ਦੀ ਫੇੜ ਸੀ, ਕਰਤੂਤ ਸੀ ਥੋੜੇ ਜਿਹੇ ਬੰਦਿਆਂ ਦੀ, ਪਰ ਸਾਰੀ ਕੌਮ ਦੇ ਪੇਸ਼ ਆਈ। ਉਸ ਤੋਂ ਬਾਅਦ ਅੱਜ ਤੱਕ ਅਸੀਂ ਉਹ ਬਾਰ-ਬਾਰ ਢਾਡੀਆਂ ਨੂੰ ਕਹਿੰਦੇ, ਸਾਨੂੰ ਦੱਸੋ ਕਿਵੇਂ ਰਾਜ ਗਿਆ, ਸਿੱਖ ਰਾਜ ਕਿਵੇਂ ਗਿਆ। ਤੋ ਸਾਡੀ ਜਿਹੜੀ ਜਿਹੜੇ ਚਾਪਲੂਸ, ਜਿਹੜੇ ਟਕੇ ਦੇ ਮੁਰੀਦ ਨੇ, ਜਿਹੜੇ ਅਕਿਰਤ ਕਣ ਨੇ, ਜਿਹੜੇ ਗਦਾਰ ਨੇ, ਉਹਨਾਂ ਦੀ ਵਜ੍ਹਾ ਨਾਲ ਅਸੀਂ ਅੱਜ ਰੁਲਦੇ ਪਏ ਹਾਂ। ਅੱਜ ਵੀ ਦੇਖੋ ਮੋਰਚਾ ਲੱਗਾ ਤੁਹਾਡੇ ਕੋਲ ਸ਼ੰਭੂ ਬਾਰਡਰ ਤੇ, ਤੁਸੀਂ ਦੇਖਦੇ ਹੋ ਕੀ ਹਾਲ ਹੈ ਸਾਡੀ ਜ਼ਿੰਦਗੀ ਦਾ। ਜਿਹੜੇ ਹੱਕ ਨੇ ਉਹ ਸਾਨੂੰ ਨਹੀਂ ਮਿਲਦੇ। ਨੌਜਵਾਨ ਬੱਚੇ ਮੱਥਿਆਂ 'ਚ ਗੋਲੀਆਂ ਖਾ ਖਾ ਕੇ ਮਰਦੇ ਪਏ ਨੇ, ਸਾਨੂੰ ਕੋਈ ਪੁੱਛਣ ਵਾਲਾ ਨਹੀਂ। ਜਿਨ੍ਹਾਂ ਲਈ ਅਸੀਂ ਮਰੇ, ਸਾਡੀ ਕੌਮ ਮਰੀ, ਜਿਨ੍ਹਾਂ ਨੂੰ ਬਚਾਉਣ ਲਈ, ਜਿਨ੍ਹਾਂ ਦੀ ਹੋਂਦ ਬਚਾਉਣ ਲਈ ਸਾਡੇ ਗੁਰੂ ਸਾਹਿਬ ਆਪ ਸ਼ਹੀਦ ਹੋਏ, ਉਹ ਅੱਜ ਉਹ ਸਾਨੂੰ ਉਹਨਾਂ ਦੇ ਅੱਗੇ ਲੇਲੜੀਆਂ ਲੈਣੀਆਂ ਪੈਂਦੀਆਂ ਨੇ। ਅਸੀਂ ਅੱਜ ਵੀ ਦੇਖਦੇ ਹਾਂ ਸਾਡੇ ਕੁਝ ਨਾਮੁਰਾਦ ਟਕੇ ਦੇ ਮੁਰੀਦ ਲੀਡਰ ਜਿਹੜੇ ਨੇ ਸਰਕਾਰ ਦੀਆਂ ਚਾਪਲੂਸੀਆਂ ਕਰਕੇ ਸਾਡੇ ਇਤਿਹਾਸ ਨੂੰ ਵਿਗਾੜਨ ਦਾ ਯਤਨ ਕਰਦੇ ਨੇ। ਥੋੜੇ ਦਿਨ ਹੋਏ ਪਹਿਲਾਂ ਇੱਕ ਦਿੱਲੀ ਦੇ ਲੀਡਰ ਨੇ ਕਿਹਾ ਜੀ ਬਾਬਾ ਬਘੇਲ ਸਿੰਘ ਨੇ ਇੱਕ ਮਸ- ਇੱਕ ਮਸਜਿਦ ਤੋੜ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੁਕਾਮ ਬਣਾਇਆ ਰਕਾਬਗੰਜ। ਉਸ ਬੇਵਕੂਫ ਨੂੰ ਇਹ ਨਹੀਂ ਪਤਾ ਕਿ ਰਕਾਬਗੰਜ ਗੁਰਦੁਆਰਾ ਉਹ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਹੋਇਆ ਤੇ ਸੰਸਕਾਰ ਕੀਤਾ ਲੱਖੀ ਸ਼ਾਹ ਵਣਜਾਰੇ ਵਪਾਰੀ ਨੇ ਆਪਣੇ ਘਰ ਦੇ ਵਿੱਚ ਰੱਖ ਕੇ, ਉਦੋਂ ਰੂੰ ਦੇ ਵਿੱਚ ਲਪੇਟ ਕੇ ਸਰੀਰ ਨੂੰ ਲਿਆਂਦਾ ਤੇ ਰਕਾਬਗੰਜ ਜਿਹੜਾ ਉਥੋਂ ਪਿੰਡ ਦਾ ਨਾਂ ਸੀ ਰਾਏ ਸੇਨਾ, ਉਹ ਪਿੰਡ ਦੇ ਵਿੱਚ ਲਿਆ ਕੇ ਜਿੱਥੇ ਉਹਦਾ ਆਲੀਸ਼ਾਨ ਮਕਾਨ ਸੀ ਉਹਦੇ ਵਿੱਚ ਲਿਆ ਕੇ ਰੱਖ ਕੇ ਰੂੰ 'ਚ ਲਪੇਟ ਕੇ ਸੰਸਕਾਰ ਕੀਤਾ, ਘਰ ਨੂੰ ਅੱਗ ਲਾ ਕੇ ਚਲੇ ਗਏ ਆਪਣਾ ਸੰਸਕਾਰ ਕਰਨ ਲਈ, ਗੁਰੂ ਸਾਹਿਬ ਜੀ ਦਾ ਸਰੀਰ ਨਾ ਰੋਲੇ। ਤੋ ਅੱਜ ਇਹ ਉਹ ਉਹ ਸਾਡਾ ਲੀਡਰ ਸਿੱਖਿਆ ਦਿੰਦਾ ਚਾਪਲੂਸੀ ਕਰਨ ਲਈ ਸਰਕਾਰ ਦੀ ਕਿ ਦੇਖੋ ਸਾਡੇ ਵੱਡਿਆਂ ਨੇ ਵੀ ਮਸਜਿਦ ਤੋੜੀ ਸੀ। ਉਹਨੂੰ ਮੂਰਖ ਨੂੰ ਇਹ ਨਹੀਂ ਪਤਾ ਕਿ ਸੰਸਕਾਰ ਕਿਸੇ ਮਸਜਿਦ ਦੇ ਵਿੱਚ ਨਹੀਂ ਹੋਇਆ, ਸੰਸਕਾਰ ਇੱਕ ਆਲੀਸ਼ਾਨ ਮਕਾਨ ਦੇ ਵਿੱਚ ਹੋਇਆ ਸੀ। ਉਹ ਮਕਾਨ ਸੀ ਲੱਖੀ ਸ਼ਾਹ ਵਣਜਾਰਾ ਦਾ, ਜਿੱਥੇ ਇੱਕ ਸਦੀ ਤੋਂ ਬਾਅਦ ਬਾਬਾ ਬਘੇਲ ਸਿੰਘ ਨੇ ਉਹ ਮਕਾਨ ਬਣਾਇਆ। ਇਸੇ ਤਰ੍ਹਾਂ ਜਿਹੜਾ ਸੀਸਗੰਜ ਗੁਰਦੁਆਰਾ, ਉਹ ਵੀ ਉਸੇ ਸਮੇਂ ਤਿਆਰ ਹੋਇਆ ਸੀ। ਉਦੋਂ ਵੀ ਬਾਬਾ ਬਘੇਲ ਸਿੰਘ ਨੇ ਜਦੋਂ ਪੁੱਛ ਪ੍ਰਤੀਤ ਕੀਤੀ, ਇੱਕ ਨੱਬੇ ਸਾਲ ਤੋਂ ਜ਼ਿਆਦਾ ਉਮਰ ਦੀ ਇਸਲਾਮ ਧਰਮ ਨੂੰ ਮੰਨਣ ਵਾਲੀ ਔਰਤ ਨੇ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਸੀ। ਉਹਨਾਂ ਕਿਹਾ ਕਿ ਮੈਂ ਛੋਟੀ ਜਿਹੀ ਸੀ ਜਦੋਂ ਮੇਰੇ ਅੱਬਾ ਨੇ ਮੈਨੂੰ ਦੱਸਿਆ ਸੀ ਕਿ ਇਸ ਖੂਹੀ ਤੋਂ ਇਸ਼ਨਾਨ ਕਰਕੇ ਗੁਰੂ ਸਾਹਿਬ ਇਸ ਰੁੱਖ ਥੱਲੇ ਬੈਠੇ ਸੀ, ਬੋਹੜ ਥੱਲੇ, ਜਦੋਂ ਉਹਨਾਂ ਨੂੰ ਉਹਨਾਂ ਦਾ ਸੀਸ ਕਲਮ ਕੀਤਾ। ਮੇਰੇ ਅੱਬਾ ਉਦੋਂ ਪਾਣੀ ਪਿਲਾਉਣ ਦੀ ਸੇਵਾ ਕਰਦੇ ਸਨ, ਮਸ਼ਕ ਦੀ ਸੇਵਾ ਕਰਦੇ ਸਨ, ਮਸ਼ਕ ਨਾਲ ਪਾਣੀ ਪਿਲਾਉਣ ਦੀ। ਮੈਂ ਉਦੋਂ ਬਹੁਤ ਛੋਟੀ ਜਿਹੀ ਸਾਂ, ਮੈਨੂੰ ਉਹ ਦੱਸਿਆ ਕਰਦੇ ਸੀ ਕਿ ਇਹ ਥੜੇ ਦੇ ਥੱਲੇ ਗੁਰੂ ਸਾਹਿਬ ਜੀ ਦਾ ਸੀਸ ਕੱਟਿਆ ਸੀ। ਬਾਬਾ ਬਘੇਲ ਸਿੰਘ ਨੇ ਉਸ ਬੋਹੜ ਦੇ ਥੱਲੇ ਮੁਕਾਮ ਬਣਾਇਆ, ਜਿਹਦਾ ਗੁਰਦੁਆਰੇ ਦਾ ਨਾਮ ਅੱਜ ਰਕਾਬ ਸੀਸਗੰਜ ਸਾਹਿਬ ਹੈ। ਨਾਲ ਖੂਹੀ ਹੈ ਜਿੱਥੇ ਜਿਹੜੀ ਖੂਹੀ ਦਾ ਪਾਣੀ ਉੱਥੇ ਸਾਰੀ ਸੰਗਤ ਪੀਂਦੀ ਅੱਜ ਵੀ। ਗੁਰੂ ਸਾਹਿਬ ਨੇ ਮਸਜਿਦਾਂ ਬਣਾਈਆਂ, ਤੋੜੀਆਂ ਨਹੀਂ ਕਦੀ ਵੀ। ਗੁਰੂ ਸਾਹਿਬ ਦਾ ਜ਼ੁਲਮ ਨਾਲ ਵਿਰੋਧ ਸੀ, ਜ਼ਾਲਮ ਨਾਲ ਵਿਰੋਧ ਸੀ, ਕਿਸੇ ਧਰਮ ਨਾਲ ਵਿਰੋਧ ਨਹੀਂ ਸੀ, ਕਿਸੇ ਧਰਮ ਨਾਲ ਕਿਸੇ ਕੌਮ ਦੇ ਨਾਲ ਵਿਰੋਧ ਨਹੀਂ ਸੀ। ਉਹਨਾਂ ਦਾ ਵਿਰੋਧ ਜ਼ਾਲਮ ਦੇ ਨਾਲ ਸੀ, ਜ਼ੁਲਮ ਦੇ ਨਾਲ ਸੀ। ਇਹੀ ਵਜ੍ਹਾ ਸੀ ਕਿ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉਹਨਾਂ ਦੇ ਅੱਤ ਦਰਜੇ ਤੇ ਮਾੜੇ ਦਿਨਾਂ ਦਾ ਪਰਛਾਵਾਂ ਸੀ, ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਆਏ ਤੇ ਉਦੋਂ ਉਹਨਾਂ ਨੇ ਇੱਕ ਮੁਸਲਮਾਨ ਤੇ ਯਕੀਨ ਕੀਤਾ, ਜਿਹੜਾ ਮੁਸਲਮਾਨ ਉਹਨਾਂ ਦੇ ਬਚਪਨ ਦਾ ਦੋਸਤ ਕਾਜੀ ਮੀਰ ਮੁਹੰਮਦ ਸੀ, ਉਹਦੇ ਤੇ ਯਕੀਨ ਕੀਤਾ। ਉਹਨੇ ਕਾਜੀ ਮੀਰ ਮੁਹੰਮਦ ਮੁਹੰਮਦ ਨੇ ਗਨੀ ਖਾਂ ਤੇ ਨਬੀ ਖਾਂ ਨੂੰ ਨਾਲ ਲੈ ਕੇ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਉੱਥੋਂ ਕੱਢਿਆ ਫੌਜ ਦੇ ਘੇਰੇ ਚੋਂ। ਗੁਰੂ ਸਾਹਿਬ ਨੇ ਕਦੇ ਵੀ ਕਿਸੇ ਵੀ ਮਜ਼ਹਬ ਦੇ ਖਿਲਾਫ ਲੜਾਈ ਨਹੀਂ ਲੜੀ। ਅੱਜ ਸਾਡੇ ਨਲਾਇਕ ਲੀਡਰ ਇਹ ਸਾਬਤ ਕਰਨਾ ਚਾਹੁੰਦੇ ਨੇ, ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਅਸੀਂ ਮੁਸਲਮਾਨਾਂ ਦੇ ਵਿਰੋਧੀ ਸੀ, ਅਸੀਂ ਮਸਜਿਦਾਂ ਢਾਹ ਸਾਡੇ ਵੱਡਿਆਂ ਨੇ ਢਾਈਆਂ। ਸਾਡੇ ਵੱਡਿਆਂ ਨੇ ਕੀ, ਗੁਰੂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਛੇਵੇਂ ਪਾਤਸ਼ਾਹ ਨੇ ਹਰਗੋਬਿੰਦਪੁਰ ਦੇ ਵਿੱਚ ਮੁਸਲਮਾਨਾਂ ਨੂੰ, ਭਰਾਵਾਂ ਨੂੰ ਮਸਜਿਦ ਬਣਾ ਕੇ ਆਪ ਦਿੱਤੀ। ਜੇ ਅੱਜ ਤੁਸੀਂ ਦੇਖਦੇ ਹੋ, ਤੁਹਾਡੇ ਲਾਗੇ ਫਤਿਹਗੜ੍ਹ ਸਾਹਿਬ ਆ। ਇਸ ਫਤਿਹਗੜ੍ਹ ਦੇ ਮੁਕਾਮ ਤੇ ਇੱਕ ਸ਼ੇਖ ਸਰਹੰਦੀ ਹੁੰਦਾ ਸੀ, ਜਿਹਦਾ ਦੂਸਰਾ ਨਾਮ ਮੁਜੱਦਦ ਅਲਫ ਥਾਨੀ ਸੀ, ਜਿਹੜਾ ਗੁਰੂ ਘਰ ਦਾ ਵਿਰੋਧੀ ਸੀ। ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਉਹਦੇ ਗੱਦੀ ਨਸ਼ੀਨ ਵੀ ਵਿਰੋਧਤਾ ਕਰਦੇ ਰਹੇ, ਪਰ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਸਿੱਖਿਆ ਦਿੱਤੀ, ਉਹ ਸਿੱਖਿਆ ਤੇ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਤੇ ਦਿੱਤੀ ਸਜ਼ਾ, ਪਰ ਉਸ ਮਕਾਮ ਤੇ ਆ ਕੇ ਜਿੱਥੇ ਵਜ਼ੀਰ ਖਾਨ ਨੂੰ ਜਿਉਂਦੇ ਨੂੰ ਸਾੜਿਆ, ਫਿਰ ਜੀਵਤ ਹੀ ਅਗਨੀ ਬੀਚ ਸਾੜਿਓ ਪਾਏ ਵਜੀਦਾ ਨੀਚ, ਉਲਟੇ ਕਰ ਬਿਰਛਨ ਕੇ ਸੰਗੇ ਬਾਂਧ ਬਾਂਧ ਮਾਰੇ ਦੋ ਟੰਗੇ। ਜਦੋਂ ਬੰਦਾ ਸਿੰਘ ਬਹਾਦਰ ਦਾ ਨਾਂ ਸੁਣ ਕੇ ਕੰਬਦੀ ਸੀ ਮੁਗਲ ਸੈਨਾ, ਉਹਨਾਂ ਦਿਨਾਂ ਦੇ ਵਿੱਚ ਵੀ ਉਹ ਮਸਜਿਦਾਂ ਨਹੀਂ ਢਾਈਆਂ, ਸ਼ਾਹੀ ਮਸਜਿਦ ਨਹੀਂ ਢਾਈ, ਉਸ ਮੁਜੱਦਦ ਅਲਫ ਥਾਨੀ ਦਾ ਮੁਕਾਮ ਨਹੀਂ ਢਾਇਆ, ਮਜ਼ਾਰ ਨਹੀਂ ਢਾਇਆ। ਕਦੀ ਵੀ ਸਾਡੇ ਸਿੱਖ ਇਤਿਹਾਸ ਦੇ ਵਿੱਚ, ਗੁਰ ਇਤਿਹਾਸ ਦੇ ਵਿੱਚ ਕਿਸੇ ਵੀ ਸਮੇਂ ਨਾ ਸਿੱਖਾਂ ਨੇ ਨਾ ਗੁਰੂ ਸਾਹਿਬ ਨੇ ਇਹੋ ਜਿਹਾ ਸਾਨੂੰ ਇਹ ਉਪਦੇਸ਼ ਨਹੀਂ ਦਿੱਤਾ ਕਿ ਕਿਸੇ ਦਾ ਮੁਕਾਮ ਢਾਹ ਕੇ ਤੇ ਆਪਣਾ ਬਣਾਓ। ਇਹ ਜਿਹੜੇ ਲੀਡਰ ਇਸ ਤਰ੍ਹਾਂ ਦੀਆਂ ਬਦਤਮੀਜ਼ੀਆਂ ਕਰਦੇ ਨੇ, ਉਹਨਾਂ ਨੂੰ ਬਾਜ ਆਉਣਾ ਚਾਹੀਦਾ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਚੇਂਜ ਹੁੰਦਾ ਰਹਿੰਦਾ। ਹੁਣ ਵੀ ਚੇਂਜ ਲਿਆਉਣੀ ਪੈਣੀ ਤੁਹਾਨੂੰ, ਤਾਂ ਤੁਸੀਂ ਬਚੋਗੇ, ਵਰਨਾ ਸਾਡੇ ਗੁਰਧਾਮ ਜਿਹੜੇ ਨੇ ਉਹ ਸਰਕਾਰਾਂ ਦੇ ਹੱਥ 'ਚ ਆ ਚੁੱਕੇ ਨੇ ਜ਼ਿਆਦਾਤਰ ਤੇ ਆ ਰਹੇ ਨੇ। ਇੱਕੋ ਇੱਕ ਹਰਮੰਦਰ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਤੇ ਦਿਖਾਵੇ ਲਈ ਪ੍ਰਕਾਸ਼ ਸਿੰਘ ਬਾਦਲ ਦਾ ਕਬਜ਼ਾ, ਬਾਕੀ ਨੰਦੇੜ ਸਾਹਿਬ ਹੋਵੇ, ਪਟਨਾ ਸਾਹਿਬ ਹੋਵੇ, ਦਿੱਲੀ ਹੋਵੇ, ਹਰਿਆਣਾ ਹੋਵੇ, ਸਰਕਾਰ ਕਬਜ਼ਾ ਕਰ ਚੁੱਕੀ। ਅਸੀਂ ਆਪਣੇ ਅਧਿਆਤਮਿਕ ਪੱਖ ਨੂੰ, ਗੁਰੂ ਸਾਹਿਬ ਨੇ ਜਿਹੜੀ ਸਾਨੂੰ ਇਹ ਦੌਲਤ ਦਿੱਤੀ ਹੈ, ਜਿਹਦੇ ਲਈ ਦਸ ਦਸ ਪਾਤਸ਼ਾਹੀਆਂ ਨੇ, ਉਹਨਾਂ ਦੇ ਬੱਚਿਆਂ ਨੇ ਸ਼ਹਾਦਤਾਂ ਦੇ ਕੇ ਜਦੋਜਹਿਦ ਕਰਕੇ ਸਾਨੂੰ ਇਹ ਮਿਸ਼ਨ ਦਿੱਤਾ, ਉਹਨੂੰ ਮਿਸ਼ਨ ਨੂੰ ਜਿਉਂਦਾ ਰੱਖੀਏ, ਇਹ ਸਾਡਾ ਫਰਜ਼ ਬਣਦਾ। ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਆ, ਬਹੁਤ ਥੋੜੇ ਜਿਹੇ ਦਿਨ ਰਹਿ ਗਏ ਨੇ, ਵੋਟਾਂ ਬਣ ਰਹੀਆਂ ਨੇ। ਪ੍ਰਬੰਧਕ ਕਮੇਟੀ ਦੇ ਵਿੱਚ ਚੇਂਜ ਲਿਆਉਣ ਲਈ ਹਰੇਕ ਸਿੱਖ ਆਪਣੀ ਵੋਟ ਬਣਵਾਵੇ, ਜਿਹਨੂੰ ਤੁਹਾਡਾ ਮਨ ਕਰੇ ਉਹਨੂੰ ਵੋਟ ਪਾਓ, ਪਰ ਤੁਹਾਡੀ ਵੋਟ ਦੀ ਗਿਣਤੀ ਇੰਨੀ ਹੋਣੀ ਚਾਹੀਦੀ ਹੈ ਕਿ ਆਲ ਓਵਰ ਵਰਲਡ ਦੇ ਵਿੱਚ ਬੈਠਾ ਹਰੇਕ ਆਦਮੀ ਦੇਖੇ ਕਿ ਇੱਕ ਗੁਰੂ ਨਾਨਕ ਦੀ ਸੱਚੀ ਸਰਕਾਰ ਆ, ਜਿਹਨੂੰ ਚੁਣਨ ਲਈ ਇੰਨੇ ਸਿੱਖ ਵੋਟ ਕਰਦੇ ਨੇ। ਪਰ ਸਾਡੀ ਵੋਟਾਂ ਦੀ ਗਿਣਤੀ ਸਾਨੂੰ ਨਮੋਸ਼ੀ ਹੁੰਦੀ ਹੈ, ਵੋਟ ਨਹੀਂ ਤੁਸੀਂ ਬਣਵਾ ਰਹੇ। ਆਪ ਯਤਨ ਕਰਕੇ ਪਟਵਾਰੀ ਹੋਣ, ਤੁਹਾਡੇ ਟੀਚਰ ਹੋਣ, ਉਹਨਾਂ ਨੂੰ ਮਿਲ ਕੇ ਆਪਣੀ ਤਸਵੀਰ ਤੇ ਆਪਣੀ ਫੋਟੋ ਸਟੇਟ ਕਾਰਡ ਦੀ ਦੇ ਕੇ ਵੋਟਾਂ ਬਣਵਾਓ, ਇਹ ਬਹੁਤ ਜ਼ਰੂਰੀ ਹੈ। ਤੁਹਾਡੀ ਗਿਣਤੀ ਦੇ ਨਾਲ ਹੀ ਇਹ ਚੇਂਜ ਆਉਣਾ, ਵਰਨਾ ਥੋੜੀਆਂ ਜਿਹੀਆਂ ਗਿਣਤਾਂ ਗਿਣਤੀ ਦੀਆਂ ਵੋਟਾਂ ਸਰਕਾਰਾਂ ਬਣਾ ਕੇ ਆਪਣੇ ਹੱਥ ਕੰਡਿਆਂ ਦੇ ਵਿੱਚ ਅਪਣਾ ਕੇ ਪੂਰੀਆਂ ਹੋ ਜਾਂਦੀਆਂ ਨੇ ਤੇ ਮੁਕੰਮਲ ਕਰਕੇ ਤੇ ਆਪਣੇ ਕਬਜ਼ੇ ਕਰ ਲੈਂਦੀਆਂ ਨੇ, ਅਸੀਂ ਦੇਖਦੇ ਰਹਿ ਜਾਂਦੇ ਹਾਂ। ਤੋ ਮੇਰੀ ਹੱਥ ਜੋੜ ਕੇ ਸਮੂਹ ਸੰਗਤਾਂ ਨੂੰ, ਭੈਣਾਂ ਨੂੰ, ਖਾਸ ਕਰਕੇ ਬੀਬੀਆਂ ਭੈਣਾਂ ਨੂੰ ਮੇਰੀ ਬੇਨਤੀ, ਤੁਹਾਡੀ ਹਰੇਕ ਬੀਬੀ ਦੀ ਵੋਟ ਪੈਣੀ ਹੈ, ਸੌ ਪਰਸੈਂਟ ਪੈਣੀ, ਕੱਟੀ ਨਹੀਂ ਜਾਣੀ।
ਸਾਡੇ ਸਿੱਖ ਵੀਰ ਜਿਹੜੇ ਕੇਸਾਂ ਨੂੰ ਛੇੜਦੇ ਨੇ, ਉਹਨਾਂ ਦੀ ਵੋਟ ਨਹੀਂ ਬਣਨੀ, ਪਰ ਤੁਸੀਂ ਅੱਜ ਵੀ ਉਹ ਪ੍ਰਣ ਕਰਕੇ ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ ਫੋਟੋ ਖਿਚਾ ਕੇ ਆਪਣੀ ਵੋਟ ਬਣਾਓ ਤੇ ਜ਼ਰੂਰ ਬਣੂਗੀ। ਆਪਣੀ ਵੋਟ ਦੀ ਵੈਲਿਊ ਨੂੰ ਸਮਝੋ। ਅੱਜ ਤੁਹਾਡੀ ਵੋਟ ਦੀ ਜਿਹੜੀ ਵੈਲਿਊ ਆ, ਉਹ ਤੁਸੀਂ ਵਿਧਾਨ ਸਭਾ ਜਾਂ ਲੋਕ ਸਭਾ 'ਚ ਪਾਉਂਦੇ, ਪਰ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ। ਸਰਕਾਰਾਂ ਬਣਾ ਕੇ ਅਗਲੇ ਲੁੱਟ ਕੇ ਲੈ ਜਾਂਦੇ ਨੇ। ਸਾਡੀ ਜਿਹੜੀ ਆਪਣੀ ਸਰਕਾਰ ਆ, ਗੁਰੂ ਨਾਨਕ ਦੀ ਸਰਕਾਰ ਆ, ਜਿਹਨੂੰ ਬਾਬੇ ਕਿਆਂ ਦੀ ਪਾਤਸ਼ਾਹੀ ਕਿਹਾ ਗਿਆ, ਜਿਹਨੂੰ ਦੀਨ ਦੀ ਪਾਤਸ਼ਾਹੀ ਕਿਹਾ, ਉਹ ਅਕਾਲ ਤਖਤ ਆ, ਉਹ ਮੀਰ ਦਾ ਤਖਤ ਆ। ਮੀਰ ਤੇ ਪੀਰ ਦਾ ਕੰਸੈਪਟ, ਮੀਰ ਅਕਾਲ ਪੁਰਖ ਸੱਚਾ ਵਾਹਿਗੁਰੂ ਗੁਰੂ ਨਾਨਕ ਦੀ ਨਿਗਾਹ 'ਚ, ਜੇ ਤੂੰ ਮੀਰ ਮਹੀਪਤ ਸਾਹਿਬ ਕੁਦਰਤ ਕਵਣ ਹਮਾਰੀ, ਚਾਰੋਂ ਕੁੰਟ ਸਲਾਮ ਕਰੇਗੇ ਘਰ ਘਰ ਸਿਫਤ ਤੁਮਾਰੀ। ਗੁਰੂ ਨਾਨਕ ਦੀ ਨਿਗਾਹ 'ਚ ਮੀਰ ਅਕਾਲ ਪੁਰਖ ਹੈ। ਉਸ ਮੀਰ ਦਾ ਪੈਗਾਮ ਦੇਣ ਵਾਲਾ ਪੈਗੰਬਰ ਸਾਡੇ ਗੁਰੂ ਸਾਹਿਬ ਹਨ। ਮੀਰ ਤੇ ਪੀਰ ਦਾ ਕੰਸੈਪਟ ਅਕਾਲ ਤਖਤ ਹੈ। ਅਕਾਲ ਤਖਤ ਦੇ ਉੱਤੇ ਪੰਥ ਤੇ ਗ੍ਰੰਥ ਦਾ ਸਿਧਾਂਤ ਜਿਉਂਦਾ ਰਹੇ ਤਾਂ ਸਾਡੀ ਕੌਮ ਜਿਉਂਦੀ ਰਹੇਗੀ। ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸ ਦਵਾਂ, ਅੱਜ ਹਿੰਦੁਸਤਾਨ ਦੇ ਵਿੱਚ ਸੁਪਰੀਮ ਕੋਰਟ ਅਗਰ ਤਕੜਾ ਨਿਕਲਿਆ, ਆਪਣੀ ਥਾਂ ਤੇ ਨਿਕਲਿਆ, ਤੇ ਹਿੰਦੁਸਤਾਨ ਬਚ ਜਾਊਗਾ, ਵਰਨਾ ਗੁਲਾਮੀ ਵੱਲ ਤੁਰ ਪਿਆ ਹੈ ਵੀ। ਜੇ ਸਾਡੀ ਕੌਮ ਦੇ ਪੰਜ ਪਿਆਰੇ ਪੰਥ ਤੇ ਗ੍ਰੰਥ ਦਾ ਸਿਧਾਂਤ ਲੈ ਕੇ ਅਕਾਲ ਤਖਤ ਤੋਂ ਤੇ ਸੁਸ਼ੋਭਿਤ ਹੋ ਕੇ ਅਣਖ ਨਾਲ ਗੁਰੂ ਆਸ਼ੇ ਅਨੁਸਾਰ ਮਰਿਆਦਾ ਨੂੰ ਚਲਾ ਦੇਣਗੇ, ਆਪਣੀ ਜ਼ਿੰਮੇਵਾਰੀ ਨਿਭਾਉਣਗੇ, ਤੇ ਸਾਡੀ ਕੌਮ ਦਾ ਵਾਲ ਵਿੰਗਾ ਨਹੀਂ ਹੋ ਸਕਦਾ, ਵਰਨਾ ਕਿਸੇ ਨੂੰ ਕੋਈ ਬਚਾ ਵੀ ਨਹੀਂ ਸਕਦਾ। ਜਿਹੜੇ ਰਾਹ ਅਸੀਂ ਪੈ ਚੁੱਕੇ ਹਾਂ, ਜਿਹੜੇ ਰਾਹ ਪੰਜ ਪਿਆਰਿਆਂ ਦੀ ਥਾਂ ਤੇ ਬੈਠੇ ਗ੍ਰੰਥੀ ਤੁਰ ਪਏ ਨੇ, ਅਸੀਂ ਬਹੁਤ ਨੁਕਸਾਨ ਉਠਾਵਾਂਗੇ। ਇਹ ਮੇਰੀਆਂ ਬੇਨਤੀਆਂ ਹੱਥ ਜੋੜ ਕੇ, ਧੜੇ ਆਪਾਂ ਨਾ ਪਾਲੀਏ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ, ਕੋਈ ਭਤੀਜੇ ਨਾਲ, ਕੋਈ ਜਵਾਈ ਨਾਲ, ਕੋਈ ਭਾਈ ਨਾਲ, ਪਰ ਹਮਰਾ ਧੜਾ ਹਰ ਰਹਿਆ ਸਮਾਈ। ਗੁਰੂ ਰਾਮਦਾਸ ਜੀ ਕਹਿੰਦੇ, ਮੇਰਾ ਧੜਾ ਮੇਰੇ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਭਗਤ ਤੇ ਉਹਦੀ ਬੰਦਗੀ ਕਰਨ ਵਾਲੇ। ਸਾਡਾ ਧੜਾ ਹੋਣਾ ਚਾਹੀਦਾ ਗੁਰੂ ਨਾਨਕ ਸਾਹਿਬ ਦਾ ਧੜਾ, ਗੁਰੂ ਦਾ ਧੜਾ, ਵਿਅਕਤੀ ਦਾ ਧੜਾ ਨਹੀਂ। ਵਿਅਕਤੀ ਜਿਹੜੇ ਨੇ ਅਧੂਰੇ ਹੁੰਦੇ ਨੇ, ਗੁਰੂ ਪੂਰਾ ਹੈ। ਤੇ ਗੁਰੂ ਪੂਰੇ ਦੇ ਨਾਲ ਖਲੋਣ ਵਾਲੇ ਜਿਹੜੇ ਸਿੱਖ ਨੇ, ਉਹ ਆਪਾਂ ਭੇਜੀਏ ਉਸ ਸੱਚੀ ਸਰਕਾਰ ਦੇ ਵਿੱਚ, ਜਿਹੜੇ ਚੰਗੇ ਫੈਸਲੇ ਲੈ ਕੇ ਸਾਡੀ ਕੌਮ ਦੀ ਹੋਣੀ ਦੇ ਨਾਲ ਜਸਟਿਸ ਕਰਨ, ਸਾਡੀਆਂ ਵਿਗੜੀਆਂ ਹੋਈਆਂ ਜਿਹੜੀਆਂ ਮੁਸ਼ਕਲਾਂ ਨੇ, ਜਿਹੜੇ ਵਿਗੜੇ ਹੋਏ ਮਸਲੇ ਨੇ, ਉਹਨਾਂ ਨੂੰ ਅਸੀਂ ਹੱਲ ਕਰਨ 'ਚ ਸਫਲ ਹੋ ਸਕੀਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗਿਆਨੀ ਜੀ ਦਾ, ਉਹਨਾਂ ਦੇ ਨਾਲ ਪ੍ਰਬੰਧਕਾਂ ਦਾ, ਜਿਹੜੇ ਇਹ ਹਰ ਸਾਲ ਕੁੰਭ ਦਾ ਮੇਲਾ ਲਾਉਂਦੇ ਨੇ, ਤੁਹਾਨੂੰ ਗੁਰੂ ਨਾਲ ਜੋੜਦੇ ਨੇ, ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਨੇ। ਇਹ ਸਕੂਲ ਨੇ ਜਿੱਥੇ ਤੁਹਾਡੇ ਬੱਚਿਆਂ ਨੂੰ ਸ਼ਸਤਰ ਤੇ ਸ਼ਾਸਤਰ ਦਾ ਗਿਆਨ ਹੋ ਸਕਦਾ। ਸਾਡੇ ਪੁਰਾਤਨ ਬਜ਼ੁਰਗਾਂ ਦਾ ਇਹ ਕਹਿਣਾ ਹੈ ਕਿ ਸ਼ਸਤਰ ਤੇ ਸ਼ਾਸਤਰ ਦਾ ਅਭਿਆਸ ਹੀ ਸਿੱਖ ਦੀ ਚਿੱਤ ਬਿਰਤੀ ਨੂੰ ਇਕਾਗਰਤਾ ਚ ਲਿਆਉਂਦਾ, ਸਹਿਜ ਵਿੱਚ ਲਿਆਉਂਦਾ।
ਦਸਮ ਪਾਤਸ਼ਾਹ ਜੀ ਨੇ ਵੀ ਇਹ ਕਿਹਾ ਕਿ ਇਹ ਮੋਰ ਆਗਿਆ ਸੁਨੋ ਲੈ ਪਿਆਰੇ, ਬਿਨਾਂ ਸ਼ਸਤਰ ਕੇਸੰ ਦੇਹੂ ਨਾ ਦਿਦਾਰੇ। ਬਿਨਾਂ ਸ਼ਸਤਰ ਕੇਸੰ ਨਰੂ ਭੇਟ ਜਾਨੋ, ਗਹੇ ਕਾਨ ਤਾਕੇ ਕਿਤੇ ਲੈ ਸਦਾਨੋ। ਮਹਾਂਪੁਰਖ ਬਾਬਾ ਭੁਪਿੰਦਰ ਸਿੰਘ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਕਿਰਪਾ ਨਾਲ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਲਵਾ ਪਾਇਆ। ਇਹ ਮੇਰੀਆਂ ਬੇਨਤੀਆਂ ਨੇ, ਮੇਰੀ ਬੇਨਤੀ ਅਬਜੋਦੜੀ ਆ, ਇਹ ਮੇਰੇ ਇਹ ਮੇਰਾ ਦਰਦ ਆ, ਤੁਸੀਂ ਸਮਝ ਸਕਦੇ ਹੋ। ਮੇਰਾ ਕੋਈ ਸਵਾਰਥ ਨਹੀਂ, ਮੇਰਾ ਸਵਾਰਥ ਇਹ ਆ ਕਿ ਗੁਰੂ ਦਾ ਮਿਸ਼ਨ ਜਿਉਂਦਾ ਰਹੇ। ਉਹਦੇ ਬੱਚਿਆਂ ਨੇ ਜਿਹੜੀਆਂ ਸ਼ਹਾਦਤਾਂ ਦੇ ਕੇ ਮਿਸ਼ਨ ਬਚਾ ਕੇ ਸਾਨੂੰ ਦਿੱਤਾ, ਸਾਨੂੰ ਸਰਦਾਰੀਆਂ ਦਿੱਤੀਆਂ। ਬੰਦਾ ਸਿੰਘ ਬਹਾਦਰ ਨੇ ਸਾਨੂੰ ਉਹ ਅਣਖ ਤੇ ਸਵੈਮਾਨ ਵਾਲਾ ਜੀਵਨ ਦਿੱਤਾ। ਉਸ ਉਸ ਜੀਵਨ ਨੂੰ ਬਚਾ ਕੇ ਸਰਦਾਰੀਆਂ ਮਾਣੋ। ਸਾਡੀ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਐਜੂਕੇਸ਼ਨ ਮਿਲੇ, ਬਿਮਾਰ ਨੂੰ ਇਲਾਜ ਮਿਲੇ, ਭੁੱਖੇ ਨੂੰ ਪ੍ਰਸ਼ਾਦਾ ਮਿਲੇ। ਇਹ ਗੁਰੂ ਨਾਨਕ ਦਾ ਮਿਸ਼ਨ ਹੈ। ਇਸ ਮਿਸ਼ਨ ਨੂੰ ਚੜ੍ਹਦੀ ਕਲਾ ਚ ਲਿਜਾਣਾ ਹੀ ਮੇਰਾ ਸੁਪਨਾ ਹੈ, ਮੇਰਾ ਹੋਰ ਕੋਈ ਸਵਾਰਥ ਨਹੀਂ।